ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਕ ਤਾਂ ਸੰਗਤ ਨੂੰ ਬੇਨਤੀ ਹੈ ਵੀ ਇਹ ਵੀਡੀਓ ਨੂੰ ਜਿੰਨਾ ਵੀ ਸ਼ੇਅਰ ਕਰ ਸਕਦੇ ਆ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਜਦੋਂ ਹੜ੍ਹ ਆਏ ਵੇ ਸੀ ਨਾ ਉਦੋਂ ਤਾਂ ਬਹੁਤ ਸਾਰੀਆਂ ਵੀਡੀਓ ਸ਼ੇਅਰ ਹੁੰਦੀਆਂ ਸੀ, ਬਹੁਤ ਸਾਰੀਆਂ ਵੀਡੀਓ ਪੈਂਦੀਆਂ ਸੀ, ਪਰ ਹੁਣ ਜਦੋਂ ਉਜਾੜਾ ਚੱਲਦਾ ਸੀ ਉਦੋਂ ਬਹੁਤ ਲੋਕਾਂ ਨੇ ਉਜਾੜੇ ਨੂੰ ਦੇਖਿਆ, ਪਰ ਵਸੇਬਾ ਚੱਲਦਾ ਹੁਣ ਨਹੀਂ ਲੋਕ ਦੇਖ ਰਹੇ। ਹੁਣ ਜਿਹੜੇ ਲੋਕ ਕਰ ਰਹੇ ਆ ਉਹਨਾਂ ਨੂੰ ਉਸ ਤਰ੍ਹਾਂ ਨਹੀਂ ਸਹਿਯੋਗ ਹੋ ਰਿਹਾ ਜਿੰਨਾ ਮੇਰਾ ਮੇਰਾ ਅੰਦਰਲਾ ਮਨ ਕਹਿੰਦਾ ਵੀ ਹੋਣਾ ਚਾਹੀਦਾ ਸੀਗਾ। ਤਾਂ ਮੈਂ ਇਹ ਚਾਹੁੰਦਾ ਕਿ ਬਾਈ ਪਾਲ ਖਰੌੜ ਹੋਣਾ ਦੇ ਜਦੋਂ ਪੇਜ ਤੇ ਤੁਸੀਂ ਜਾਂਦੇ ਆ ਤਾਂ ਤੁਸੀਂ ਉਹਨੂੰ ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਅੱਜ ਵੀ ਅਸੀਂ ਬਾਈ ਹੋਣਾ ਕੋਲੇ ਪਹੁੰਚੇ, ਤੁਹਾਨੂੰ ਮੈਂ ਇਹਨਾਂ ਦੀ ਮਿਹਨਤ ਦੱਸਦਾ ਕਿ ਬਾਈ ਹੋਣਾ ਨੇ ਨਾ ਆਹ ਜ਼ਮੀਨਾਂ ਨੂੰ ਤਕਰੀਬਨ ਤਕਰੀਬਨ ਪੱਧਰ ਐ ਨੇੜੇ ਕਰ ਲਿਆ ਸੀਗਾ ਕੰਮ ਨੂੰ ਜਮਾ। ਬਾਈ ਜੀ ਨੇੜੇ ਹੋ ਗਿਆ ਸੀਗਾ ਨਾ ਕੰਮ ਇਹ?
ਜੀ ਬਿਲਕੁਲ ਬਿਲਕੁਲ। ਜਿਹੜਾ ਝੁੱਗੀਆਂ ਪਿੰਡ ਆ ਜੀ, ਉਹਦਾ ਟੋਟਲ ਨੱਬੇ ਪਰਸੈਂਟ ਕੰਮ ਨਿਬੜ ਗਿਆ ਸੀਗਾ ਜੀ।
ਜੀ।
ਉਦੋਂ ਬਾਅਦ ਜਿਹੜੇ ਬੰਨ ਆ ਜੀ, ਜਿੱਥੇ ਆਪਾਂ ਖੜੇ ਆ, ਇਹ ਬੰਨ 'ਚ ਇੰਨਾ ਜ਼ੋਰ ਦੀ ਪਾਣੀ ਆਇਆ, ਇਹ ਦੁਬਾਰਾ ਟੁੱਟਣ ਕਰਕੇ ਵੀਰੇ ਜਿੱਥੇ ਆਪਾਂ ਖੜੇ ਆ ਇੱਥੇ ਪਾਣੀ ਡੇਢ ਡੇਢ ਫੁੱਟ ਦੁਬਾਰਾ ਚੜ ਗਿਆ ਜੀ। ਇਸ ਕਰਕੇ ਜਿਹੜਾ ਇਹ ਦੁਬਾਰਾ ਤੋਂ ਥੋੜ੍ਹਾ ਥੋੜ੍ਹਾ ਮਿੱਟੀ ਵੀ ਵਧੀਆ ਤੇ ਦੁਬਾਰਾ ਤੋਂ ਟਰੈਕਟਰ ਜਿਹੜੇ ਰੋਕਣੇ ਪਏ, ਨਹੀਂ ਤਾਂ ਜੀ ਹੁਣ ਨੂੰ ਤਾਂ ਆਪਾਂ ਸਾਰਾ ਪੱਧਰ ਕਰ ਜਾਂਦੇ ਜੇ ਪਾਣੀ ਨਾ ਆਇਆ ਹੁੰਦਾ ਜੀ। ਝੁੱਗੀਆਂ ਪਿੰਡ ਦਾ ਨਿਬੜ ਗਿਆ ਸੀ, ਇਹ ਆਪਾਂ ਖੜੇ ਆ ਰਾਦਲ ਕੇ ਪਿੰਡ ਦੇ ਵਿੱਚ ਜੀ। ਜੀ ਵੀਰੇ, ਜੀ ਵੀਰੇ, ਜੀ
ਰਾਦਲ ਕੇ ਪਿੰਡ ਦੇ ਵਿੱਚ ਖੜੇ। ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ ਵੀ ਮੈਂ ਅੱਜ ਤਰੀਕ ਹੈਗੀ ਆ ਤੇਰਾਂ ਤਰੀਕ ਹੈ ਜੀ, ਤੇਰਾਂ ਤਰੀਕ ਦਸਵੇਂ ਮਹੀਨੇ ਦੀ ਤੇਰਾਂ ਤਰੀਕ ਨੂੰ ਗੱਲ ਕਰ ਰਿਹਾ।
ਜੀ ਬਿਲਕੁਲ
ਕਈ ਵਾਰੀ ਬੰਦੇ ਨੂੰ ਵੀਡੀਓ ਦਿਖਦੀ ਆ ਤੇ ਉਹਨੂੰ ਐਂ ਲੱਗਦਾ ਕਿ ਸ਼ਾਇਦ ਇਹ ਵੀ ਪੁਰਾਣੀ ਗੱਲ ਹੀ ਕਰਦੇ ਆ।
ਜੀ
ਤਾਂ ਮੈਂ ਦੀਵਾਲੀ ਆਉਣ ਵਾਲੀ ਆ, ਕੱਤਾ ਬੀਜਣਾ ਸ਼ੁਰੂ ਹੋਣ ਵਾਲਾ, ਤੇ ਬਾਈ ਜੀ ਹੁਣਾਂ ਕੋਲੇ ਲੋਕ ਬਹੁਤ ਚੰਗੇ ਜੀ ਬੀਜ ਵਗੈਰਾ ਵੀ ਦੇ ਰਹੇ ਆ ਜੀ ਲੋਕ ਤੁਹਾਨੂੰ।
ਜੀ ਬਿਲਕੁਲ। ਬੀਜ ਤਾਂ ਦੇਖੋ ਸੰਗਤ ਕਰ ਰਹੀ ਆ, ਪਰ ਜਿਹੜਾ ਖਾਦ ਆ ਉਹਦੀ ਸਾਨੂੰ ਬੜੀ ਦਿੱਕਤ ਆਉਣੀ ਆ ਜੀ।
ਠੀਕ ਹੈ ਜੀ।
ਖਾਦ ਦੀ ਜ਼ਰੂਰ ਸੰਗਤ ਸਪੋਰਟ ਕਰੇ ਜੀ, ਪਰ ਉਦੋਂ ਪਹਿਲਾਂ ਤਾਂ ਜੀ ਖਾਦ ਬੀਜ ਤਾਂ ਤਾਂ ਬੀਜੂਗਾ ਜੇਕਰ ਇਹ ਪੱਧਰ ਹੋਣਗੇ ਜੀ।
ਜੀ ਪੱਧਰ ਹੋਣਗੇ,
ਦੇਖੋ ਇੱਥੇ ਵੀਰ ਜੀ ਕੀ ਹੈ, ਇਹ ਤਿੰਨ ਪਿੰਡ ਨੇ ਜੀ, ਇਹ ਤਿੰਨ ਸੌ ਕਿੱਲੇ ਇਹਨਾਂ ਨੇ ਸਾਨੂੰ ਲਿਖਾਇਆ, ਹੋ ਸਕਦਾ ਤਿੰਨ ਸੌ ਤੋਂ ਜ਼ਿਆਦਾ ਵੀ ਹੋਵੇ, ਜਿਹਦੇ ਵਿੱਚ ਕਿਤੇ ਦੋ ਫੁੱਟ ਰੇਤ ਆ, ਕਿਤੇ ਇੱਕ ਬਾਪੂ ਦੇ ਅਸੀਂ ਗਏ ਛੇ ਕਿੱਲੇ ਡੇਢ ਕੁ ਫੁੱਟੇ ਰੇਤ ਸੀ।
ਪਲੱਸ ਹੋ ਜਾਊਗਾ ਜੀ। ਜੀ
ਹੁਣ ਕਿਤੇ ਕਿਤੇ ਤੁਸੀਂ ਟੋਆ ਪੱਟ ਲਓ, ਚਾਹੇ ਥੱਲੋਂ ਝੋਨਾ ਤੁਹਾਨੂੰ ਨਾਮੋ ਨਿਸ਼ਾਨ ਹੀ ਨਹੀਂ ਹੈਗਾ, ਪੁਰਾਣੀ ਦੂਜੀ ਮਿੱਟੀ ਦਿਖਦੀ ਹੋਣੀ ਚਾਰ ਚਾਰ ਫੁੱਟ ਕਿਤੇ ਰੇਤ।
ਲੱਭ ਹੀ ਨਹੀਂ ਰਹੀ ਜੀ।
ਜੀ ਬਿਲਕੁਲ ਬਿਲਕੁਲ। ਇਸ ਕਰਕੇ ਤਿੰਨ ਸੌ ਕਿੱਲੇ ਤੋਂ ਪਲੱਸ ਆ ਜੀ।
ਜੀ
ਇਹ ਜਿਹੜੀ ਪੱਧਰ ਕਰਨ ਲਈ ਜ਼ਿਆਦਾ ਬੜੀ ਚੁਣੌਤੀ ਆ, ਇਹਦੇ ਲਈ ਸੰਗਤ ਡੀਜ਼ਲ ਜ਼ਰੂਰ ਚਾਹੇ ਤਾਂ ਟੈਂਕ 'ਚ ਪਾ ਕੇ ਸਾਨੂੰ ਦੇ ਜਾਣ, ਜਾਂ ਅਸੀਂ ਉਰੇ ਰਹਿਣ ਦਾ ਪ੍ਰਬੰਧ ਕਰ ਦਾਂਗੇ, ਸਾਡੇ ਕੋਲੇ ਰਹਿਣ ਵੀਰੋ ਨਹੀਂ, ਦੋ ਦਿਨ ਆਪਣੇ ਹੱਥੀਂ ਟਰੈਕਟਰਾਂ 'ਚ ਡੀਜ਼ਲ ਪਾਉਣ, ਫਿਰ ਆਪਣੇ ਘਰੇ ਜਾਣ, ਆਪਣੇ ਹੱਥੀਂ ਸੇਵਾ ਕਰਨ।
ਜੀ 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 ਵਾਹ ਵਾਹ ਵਾਹ। ਵੀ ਤੁਸੀਂ ਐਂ ਕਰੋ, ਡੀਜ਼ਲ ਲਿਆਓ, ਟਰੈਕਟਰ ਲਿਆਓ, ਡੀਜ਼ਲ ਲਿਆਓ, ਬਾਬਾ ਜੀ ਨੂੰ ਪੁੱਛ ਲਓ ਕਿ ਕਿਹੜੇ ਕਿੱਲੇ, ਤੁਹਾਨੂੰ ਇੱਕ ਆਇਡੈਂਟੀਫਾਈ ਕਰਕੇ ਦੇ ਦੇਣਗੇ ਵੀ ਆਹ ਭਾਈ ਆਹ ਕਿੱਲੇ ਤੁਸੀਂ ਪੱਧਰ ਕਰਕੇ ਇੱਥੋਂ ਮਿੱਟੀ ਚੱਕ ਕੇ ਇੱਥੇ ਕਰ ਦਿਓ।
ਜੀ ਜੀ
ਤੁਸੀਂ ਆਪਦੇ ਟਰੈਕਟਰ ਲਿਆਓ, ਆਪਦਾ ਡੀਜ਼ਲ ਲਿਆਓ, ਤੇ ਤੁਸੀਂ ਆਪਦਾ ਹੱਥੀਂ ਸੇਵਾ, ਮਤਲਬ ਜਿਹੜੇ ਬੰਦੇ ਲੋਕ ਚਾਹੁੰਦੇ ਆ ਨਾ ਕਿ ਸਾਨੂੰ ਹੱਥੀਂ ਸੇਵਾ ਕਿੱਥੇ ਮਿਲੇ, ਉਹ ਭਾਈ ਇੱਥੇ ਆ, ਆਹ ਜਿਹੜੇ ਨੰਬਰ ਤੁਹਾਨੂੰ ਦਿਖਦੇ ਆ, ਇਹਨਾਂ ਨੰਬਰਾਂ ਤੇ ਹੱਥੀਂ ਸੇਵਾ ਹੈਗੀ ਆ।
ਜੀ ਬਿਲਕੁਲ।
ਤੇ ਅੱਜ ਜਦੋਂ ਨਾ ਮੈਂ ਪਿਛਲੀ ਵਾਰ ਵੀਡੀਓ ਪਾ ਕੇ ਗਿਆ ਬਾਬਾ ਜੀ, ਸਾਡੇ ਵੀ ਪਿੰਡ ਦੇ ਜਿਹੜੀ ਸੰਗਤ ਆ, ਤਾਂ ਉਹਨਾਂ ਨੇ ਬਾਈ ਚੈਨੇ ਕੋਲੇ ਕਿੰਨੇ ਭੇਜੇ ਸੀ ਚੈਨੇ?
ਜੀ ਜੀ
ਪਝੱਤਰ ਹਜ਼ਾਰ ਨੌ ਸੌ ਦੋ ਰੁਪਏ ਬਾਈ, ਉਹ ਆਸਟ੍ਰੇਲੀਆ ਵਾਲੀ ਸੰਗਤ ਨੇ, ਆਪਣੇ ਪਿੰਡ ਦੇ ਆਸਟ੍ਰੇਲੀਆ ਵਾਲੀ ਸੰਗਤ।
ਜੀ
ਠੀਕ ਜੀ
ਗੱਲਬਾਤ ਉਹਨਾਂ ਨਾਲ ਹੋਈ ਸੀ, ਉਹ ਕਹਿੰਦੇ ਵੀ ਸਾਡੇ ਸਾਰੇ ਜਿੰਨਾ ਜਿੰਨਾ ਸਮੂਹ ਗਰੁੱਪ ਬਣਿਆ ਵਾ, ਉਹ ਅਸੀਂ ਪਝੱਤਰ ਹਜ਼ਾਰ ਨੌ ਸੌ ਦੋ ਰੁਪਏ ਤੈਨੂੰ ਪਾਉਣੇ ਆ।
ਜੀ ਜੀ
ਤੇ ਮਤਲਬ ਉਹਨਾਂ ਨੇ ਪਾਤੇ, ਅੱਜ ਆਪਾਂ ਬਾ- ਬਾਬੇ ਉਹਨਾਂ ਨੂੰ ਦੇ ਕੇ ਚੱਲੇ,
ਜੀ
ਬਾਬਾ ਜੀ ਨੂੰ ਦੇਖ ਚੱਲੇ।
ਦੇ ਕੇ ਚੱਲੇ।
ਜੀ
ਹਾਂਜੀ
ਤੇ ਅਸੀਂ ਲੋਪੋ ਪਿੰਡ ਵੱਲੋਂ ਅਸੀਂ ਇਹ ਵੀ ਵਾਅਦਾ ਕਰਦੇ ਹਾਂ ਵੀ ਅਸੀਂ ਬਾਬਾ ਜੀ ਹੱਥੀਂ ਵੀ ਆਵਾਂਗੇ।
ਜੀ ਬਿਲਕੁਲ।
ਹਾਂਜੀ
ਅਸੀਂ ਆਉਣਾ ਸੀਗਾ ਤਾਂ ਇੱਧਰ ਪਾਣੀ ਆ ਗਿਆ ਕਰਕੇ ਟਰੈਕਟਰ ਰੋਕਣੇ ਕਰਕੇ ਅਸੀਂ ਵੀ ਰੁਕ ਗਏ। ਹੁਣ ਜਿੱਦੇ ਟਰੈਕਟਰ ਚੱਲਣਗੇ, ਮੈਂ ਉਸ ਦਿਨ ਵੀਡੀਓ 'ਚ ਵੀ ਕਹਿ ਕੇ ਗਿਆ ਸੀਗਾ ਜੀ, ਸਾਡੇ ਲੋਪੋ ਤੋਂ ਟਰੈਕਟਰ ਵੀ ਆਵਾਂਗੇ ਜੀ, ਉੱਦਾਂ ਵੀ ਮਾਲਕ ਕਿਰਪਾ ਕਰੇ ਜੀ, ਅਸੀਂ ਆਪਣਾ ਤੇਲ ਵੀ ਲੈ ਕੇ ਆਵਾਂਗੇ, ਅਸੀਂ ਇੱਕ ਦਿਨ ਲਾਈਏ ਦੋ ਦਿਨ ਤੁਹਾਡੇ ਨਾਲ ਲਾ ਕੇ ਵੀ ਜਾਵਾਂਗੇ।
ਜੀ ਜੀ ਠੀਕ ਹੈ ਜੀ। ਜੀ ਜੀ ਬਿਲਕੁਲ।
ਕਹਿਣ ਜੋਗੇ ਅਸੀਂ ਤਾਂ ਐ, ਗੁੜ ਬੰਦਾ ਕਹਿੰਦੇ ਕਿਸੇ ਨੂੰ ਛੱਡਣ ਵਾਸਤੇ ਤਾਂ ਕਹਿ ਜਾਂਦਾ ਜੀ ਆਪਾਂ ਛੱਡੀਏ,
ਹਾਂਜੀ
ਹਾਂਜੀ
ਤਾਂ ਅਸੀਂ ਫੇਰ ਹੀ ਕਹਿ ਸਕਦੇ ਹਾਂ ਕਿਸੇ ਨੂੰ ਜੀ ਅਸੀਂ ਕਰੀਏ। ਅਸੀਂ ਵੀ ਆਵਾਂਗੇ ਜੀ, ਸੰਗਤ ਨੂੰ ਵੀ ਬੇਨਤੀ ਕਰਦੇ ਹਾਂ, ਨੰਬਰ ਡਿਸਕ੍ਰਿਪਸ਼ਨ ਦੇ ਵਿੱਚ ਹੈ ਜੀ, ਫੋਨ ਕਰ ਲਿਓ, ਸਹਿਯੋਗ ਕਰਿਓ ਜਿਹੜੀ ਚੀਜ਼ ਦੀ ਲੋੜ ਹੋਈ।
ਜੀ ਵੀਰੇ,
ਇਹਨਾਂ ਦੇ ਪੇਜ ਤੇ ਵੀ ਸਮੇਂ-ਸਮੇਂ ਕਹਿੰਦੇ ਰਹਿੰਦੇ ਆ, ਕਦੇ ਕਿਸੇ ਨੂੰ ਮੱਝ ਲੈ ਦਿੰਦੇ ਆ, ਕਦੇ ਕਿਸੇ ਦੀ ਧੀ ਨੂੰ ਦਾਜ ਲੈ ਦਿੰਦੇ ਆ, ਕਦੇ ਕਿਸੇ ਦਾ ਪੀਟਰ ਰੇੜਾ ਠੀਕ ਕਰਵਾ ਦਿੰਦੇ ਆ। ਇੱਥੇ ਕੱਲਾ ਇੱਕ ਹੋਰ ਤੁਹਾਨੂੰ ਬਹੁਤ ਖੂਬਸੂਰਤ ਗੱਲ ਦੱਸਦਾ, ਜਦੋਂ ਇਹਨਾਂ ਦੇ ਨਾਲ ਤੁਸੀਂ ਬੈਠੋਗੇ ਬਾਬਾ ਜੀ ਹੁਣਾਂ ਨਾਲ ਪਤਾ ਲੱਗੂਗਾ ਤੁਹਾਨੂੰ ਕਿ ਕੱਲਾ ਕਿਸਾਨਾਂ ਦੀ ਮਦਦ ਨਹੀਂ ਕਰ ਰਹੇ, ਮਜ਼ਦੂਰਾਂ ਦੀ ਵੀ ਬਹੁਤ ਮਦਦ ਹੋ ਰਹੀ ਆ। ਕਿਸੇ ਦੀ ਦੁਕਾਨ ਡਿੱਗ ਪਈ ਆ, ਕਿਸੇ ਦਾ ਮਕਾਨ ਡਿੱਗ ਪਿਆ ਏ, ਕਿਸੇ ਦੇ ਬੱਚੇ ਬਿਮਾਰ ਆ, ਕਿਸੇ ਦੇ ਕੋਈ, ਤਾਂ ਇਹ ਹਰ ਬੰਦਾ ਜਿਹਦੀ ਜੋ ਸੰਭਵ ਮਦਦ ਸੁਸਾਇਟੀ ਵੱਲੋਂ ਹੋ ਜਾਂ ਕਰ ਸਕਦੇ ਆ, ਉਹਨੂੰ ਜਵਾਬ ਨਹੀਂ ਦਿੰਦੇ, ਉਹਨੂੰ ਨਿਰਾਸ਼ ਨਹੀਂ ਮੋੜਦੇ। ਇਹ ਬਹੁਤ ਖੂਬਸੂਰਤ ਇਹਨਾਂ ਦੀ ਗੱਲ ਆ ਤੇ ਚੰਗੀ ਵੀ ਲੱਗਦੀ ਆ। ਕੋਈ ਗੱਲ ਨਹੀਂ, ਜਿੰਨਾ ਵੀ ਹੋ ਸਕੇ ਸਹਿਯੋਗ।
ਬਹੁਤ ਧੰਨਵਾਦ ਜੀ ਪੂਰੀ ਸੰਗਤ ਦਾ, ਲੋਪੋਂ ਦੀ ਸਾਰੀ ਸੰਗਤ ਦਾ, ਵੀਰੋਂ ਨੇ ਆਸਟ੍ਰੇਲੀਆ ਤੋਂ ਜਿੱਥੋਂ ਵੀ ਦਾਨੀ ਸੱਜਣ ਵੀਰੇ, ਬਹੁਤ ਧੰਨਵਾਦ, ਕਿਉਂਕਿ ਸਾਡਾ ਜਿਹੜਾ ਕਾਰਜ ਆ ਕਾਫੀ ਵੱਡਾ ਜੀ, ਇਹਦੇ ਲਈ ਬਹੁਤ ਜਾਨ ਲਾਉਣੀ ਪੈਣੀ ਆ ਜੀ।
ਜੀ ਜੀ
ਸੰਗਤਾਂ ਨੇ ਸਹਿਯੋਗ ਵੀ ਬਹੁਤ ਕੀਤਾ, ਹਰੇਕ ਥਾਂ ਤੇ ਜਿੱਥੇ ਵੀ ਕੰਮ ਚੱਲਦਾ ਉੱਥੇ ਭੈਣ ਭਰਾਵਾਂ ਨੇ ਦਸਵੰਧ ਕੀ, ਡੀਜ਼ਲ ਕੀ, ਸਾਰਾ ਸਪੋਰਟ ਕੀਤੀ।
ਜੀ
ਪਰ ਇਹ ਕੰਮ ਬਹੁਤ ਵੱਡਾ ਹੋਣ ਕਰਕੇ ਜੀ ਅਸੀਂ ਚਾਹੁੰਦੇ ਵੀ ਸੰਗਤਾਂ ਇੱਕ ਵਾਰੀ ਤਾਂ ਪਹਿਲਾਂ ਦੇਖਣ ਆਉਣ ਜੀ ਉਰੇ, ਉਹ ਆ ਕੇ ਖੁਦ ਫੈਸਲਾ ਆਪ ਲੈ ਲੈਣਗੇ।
ਜੀ ਜੀ
ਮੈਨੂੰ ਪੱਕਾ ਪਤਾ ਜਦੋਂ ਆ ਕੇ ਦੇਖਣਗੇ ਨਾ ਉਹਨਾਂ ਨੂੰ ਪਤਾ ਲੱਗੂ ਵੀ ਇੰਨਾ ਐਡੀ ਵੱਡੀ ਬਰਬਾਦੀ ਆ ਉਰੇ, ਤਾਂ ਉਹ ਆਪ ਫੈਸਲਾ ਲੈ ਕੇ ਆਪ ਸਿੱਧਾ ਸੇਵਾ ਕਰ ਸਕਦੇ ਨੇ। ਬਾਕੀ ਜਿਹੜੇ ਬੰਨ ਹੈ ਜੀ ਟੁੱਟਿਆ ਵਾ, ਇਹਦੇ ਲਈ ਜੀ ਨੌ ਯੂਥ ਜੇਕਰ ਆ ਸਕਦਾ ਸਾਡੇ ਨਾਲ ਗੱਲ ਕਰਕੇ।
ਹੱਥੀਂ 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 ਸੇਵਾ ਲਈ
ਹਾਂਜੀ, ਇਹ ਨਾ ਜੀ ਬੰਨ ਸੁਖਜਿੰਦਰ ਵੀਰੇ ਆਪਾਂ ਨੇ ਪਹਿਲਾਂ ਦੋ ਤਿੰਨ ਪਿੰਡ ਸੀਗੇ ਨਾਲ ਕੁਝ ਆਪਣੀ ਟੀਮ ਲਾ ਕੇ ਆਪਾਂ ਲਾਤਾ ਸੀਗਾ ਜੀ।
ਜੀ।
ਹਾਂਜੀ
ਇਹ 'ਚ ਥੈਲੇ ਤੋੜੇ ਭਰ ਕੇ ਪ੍ਰੋਪਰ ਲਾ ਕੇ ਉੱਪਰ ਦੀ ਟਰੈਕਟਰ ਚੱਲਣ ਲੱਗ ਗਿਆ ਸੀ, ਪਰ ਇਹ ਪਾਣੀ ਵਧਣ ਕਰਕੇ ਬੰਨ ਦੁਬਾਰਾ ਟੁੱਟਣ ਕਰਕੇ ਇਹ ਜਿਹੜੀ ਬਰਬਾਦੀ ਹੋਈ ਆ, ਇਹ ਬੰਨ ਨੂੰ ਆਪਾਂ ਨੂੰ ਹੱਥੀਂ ਲਾਉਣਾ ਪਊਗਾ।
ਠੀਕ ਹੈ ਜੀ।
ਮਤਲਬ ਹੱਥੀਂ ਜਿਹੜੇ ਮੁੰਡੇ ਜੇ ਸੇਵਾ ਕਰਨਾ ਚਾਹੁੰਦੇ ਨੇ ਉਹ ਸਾਡੇ ਨਾਲ ਸੰਪਰਕ ਕਰਕੇ ਪਹੁੰਚਣ ਜੀ।
ਤੇ ਇਹ ਕੱਲ ਤੋਂ ਸ਼ੁਰੂ ਹੋ ਜਾਊਗਾ ਜੀ?
ਕੱਲ ਤੋਂ ਸ਼ੁਰੂ ਜੀ, ਕੱਲ ਤੋਂ, ਕੱਲ ਤੋਂ
ਕੱਲ ਤੋਂ ਅੱਜ ਵੀਡੀਓ ਪੈ ਰਹੀ ਆ, ਕੱਲ ਤੋਂ ਹੱਥੀਂ ਵਾਲੀ ਸੇਵਾ ਸ਼ੁਰੂ ਆ। ਜਿਹੜਾ ਬੰਦਾ ਇੱਕ ਪ੍ਰਮਾਤਮਾ ਨੇ ਜਿਹਨੂੰ ਅੱਜ ਹੱਥਾਂ ਦੀ ਤਾਕਤ ਬਖਸ਼ੀ ਆ, ਉਹ ਵੀ ਸੇਵਾ 'ਚ ਬਰਾਬਰ ਦਾ ਯੋਗਦਾਨ ਪਾ ਸਕਦਾ।
ਜੀ।
ਤਾਂ ਤੁਸੀਂ ਹੱਥੀ ਵਾਲੇ ਵੀ ਨੌਜਵਾਨ ਪਹੁੰਚਿਓ ਜਰੂਰ। ਤੁਹਾਨੂੰ ਮੈਂ ਮੋਟਾ-ਮੋਟਾ ਕਈ ਵਾਰੀ ਨਾ ਬਾਬਾ ਜੀ ਦਾ ਫੋਨ ਨਹੀਂ ਲੱਗਦਾ, ਲੋਕੇਸ਼ਨ ਨਹੀਂ ਭੇਜੀ ਜਾਂਦੀ, ਤਾਂ ਆਪਾਂ ਕੀ ਕਰਦੇ ਜੀ, ਮੋਟਾ-ਮੋਟਾ ਐਡਰੈਸ ਦੱਸ ਦਈਏ ਵੀ।
ਜੀ ਬਿਲਕੁਲ ਜੀ।
ਜੀ
ਇਹ ਨਾ ਜੀ ਆਪਣਾ ਹਰੀਕੇ ਪੱਤਨ ਤੋਂ ਮਤਲਬ ਪਾਕਿਸਤਾਨ ਵਾਲੇ ਪਾਸੇ ਨੂੰ ਜੇ ਆਪਾਂ ਮਤਲਬ ਸਮਝਾਉਣਾ ਹੋਵੇ ਜੀ, ਇਹ ਵੀਹ ਕੁ ਕਿਲੋਮੀਟਰ ਆ ਜੀ।
ਜੀ ਜੀ
ਜਿੱਥੇ ਅਸੀਂ ਜਿਹੜੇ ਗੁਰੂ ਘਰ ਦੇ ਵਿੱਚ ਬੈਠੇ ਆ ਜੀ ਅਸੀਂ, ਉਹ ਬਿਲਕੁਲ ਨਾਲ ਦਾ ਪਿੰਡ ਆ ਤੂਤ ਪਿੰਡ ਜੀ।
ਜੀ ਤੂੰ
ਮਤਲਬ ਤੂਤ ਪਿੰਡ ਭਰ ਲੈਣ ਜੀ, ਤਰਨਤਾਰਨ ਸਾਹਿਬ ਜ਼ਿਲ੍ਹਾ ਜੀ, ਤਹਿਸੀਲ ਪੱਟੀ ਆ ਜੀ।
ਜੀ
ਤਾਂ ਤੂਤ ਪਿੰਡ ਇੱਥੇ ਪਹੁੰਚ ਜੂਗੀ। ਨਾਲ ਇਹ ਬੰਨ ਦੇ ਉੱਪਰ ਜਿਹੜਾ ਇਹ ਤਿੰਨ ਪਿੰਡਾਂ ਦੀ ਜਿਹੜੀ ਬਰਬਾਦੀ ਆ। ਇਸ ਤੋਂ ਅੱਗੇ ਵੀਰੇ ਪਤਾ ਕੀ ਆ ਜੀ, ਜਿੰਨੀ ਜਿੰਨੀ ਸੰਗਤ ਸਹਿਯੋਗ ਕਰੂ, ਪਿੰਡ ਤਾਂ ਆਪਣੇ ਕੋਲੇ ਅੱਠ ਦਸ ਆਉਂਦੇ ਨੇ ਜੀ ਉਰੇ ਮਿਲਣ ਲਈ ਵੀ ਸਾਡੀ ਵੀ ਭਾਈ ਬੇਨਤੀ ਸੁਣੋ, ਸਾਡਾ ਵੀ ਤੁਸੀਂ ਜ਼ਿੰਮੇਵਾਰੀ ਚੱਕੋ ਪ੍ਰੋਪਰ ਜ਼ਮੀਨ ਨੂੰ ਪੱਧਰ ਕਰਕੇ ਠੀਕ ਕਰਨ ਦੀ।
ਜੀ
ਪਰ ਉਹ ਪਿੰਡਾਂ ਦੀ ਤਾਂ ਚੱਕ ਪਾਵਾਂਗੇ ਜਦੋਂ ਇਹ ਤਿੰਨ ਪਿੰਡਾਂ ਦਾ ਨਿਬੜ ਜੂਗਾ ਜੀ।
ਠੀਕ,
ਅੱਗੇ ਅਕਾਲ ਪੁਰਖ ਵਾਹਿਗੁਰੂ ਨੂੰ ਪਤਾ ਜੀ, ਗੁਰੂ ਮਹਾਰਾਜ ਤਾਕਤ ਦੇਣ। ਸਾਨੂੰ ਲੱਗਦਾ ਵੀ ਇੱਕ ਵਾਰੀ ਜਦੋਂ ਟਰੈਕਟਰ ਚੱਲ ਗਏ ਤਾਂ ਮਹੀਨੇ ਕੁ ਦੇ ਵਿੱਚ ਇਹ ਦੋ ਪਿੰਡ ਠੀਕ ਹੋ ਜਾਣਗੇ ਜੀ।
ਸ਼ੁਕਰ ਮਾਲਕ।
ਫਿਰ ਇੱਕ ਮਹੀਨਾ ਟਰੈਕਟਰ ਚਲਾਉਣ ਲਈ ਸੰਗਤ ਦੀ ਸਪੋਰਟ ਦੀ ਲੋੜ ਹੈ ਜੀ।
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਵੀਰੇ।
ਵੀਡੀਓ ਨੂੰ ਸ਼ੇਅਰ ਕਰ ਦਿਓ ਜੀ।